ਇਹ ਲਓ ਜੀ, ਪਾਰਟ 2 ਦੇ ਵਿੱਚ ਦਿਖਾ ਰਹੇ ਆਪਾਂ ਤੁਹਾਨੂੰ ਸੰਘਾ ਸਾਹਿਬ ਦੇ ਕਬੂਤਰ। ਆਪਣੇ ਗੈਰੀ ਭਾਜੀ ਤੇ ਸੱਤਾ ਭਾਜੀ ਆਏ ਹੋਏ ਨੇ।
ਇਹ ਮੈਨੂੰ ਪਤਾ ਹੀ ਨਹੀਂ ਕਿਹਦਾ ਪੱਠਾ ਆ, ਪਰ ਮੈਂ ਚਾਹੁੰਦਾ ਕਿ ਹੁਣ ਮੈਨੂੰ ਇਹਦਾ ਮਾਂ ਪਿਓ ਪਤਾ ਹੁੰਦਾ, ਪਰ ਮੈਨੂੰ ਪਤਾ ਹੈ ਨਹੀਂ।
ਆ ਉਦਾਂ ਹੀ ਆ ਇਹ। ਕਈ ਵਾਰ ਰੂੰਗਾ ਜਿਹੜਾ ਹੁੰਦਾ ਨਾ, ਕਈ ਵਾਰੀ ਉਹ ਬਹੁਤ ਸਿਰੇ ਦੀ ਗੱਲਬਾਤ ਨਿਕਲ ਜਾਂਦੀ ਆ।
ਇਹ ਬਾਹਲੀ ਖਰੀ ਨਿਕਲੀ, ਪਤਾ ਨਹੀਂ ਇਹ ਤਾਂ ਉਹ ਇਕੱਠੇ ਉੜੇ ਸੀ ਇੱਕ ਦਿਨ, ਲਾਸਟ ਲੜਾਈ ਇਹਨਾਂ ਦੀ। ਉਹ ਦੂਜੇ ਦਿਨ ਵੀ ਦੁਪਹਿਰ ਤੱਕ ਉੱਡ ਗਿਆ।
ਕਬੂਤਰ ਆ ਨਾ।
ਇਹ ਕਬੂਤਰ ਹੈ, ਹਾਂ।
ਆਹ ਵੀ ਮੋਟਾ, ਆਹ ਵੀ ਸੁੱਕਾ, ਆਹ ਵੀ।
ਇਹ ਪਿਓਰ ਚ ਹੈ।
ਲੈ ਜੀ, ਜਿਹੜਾ ਲੈਣਾ ਹੋਇਆ ਕੋਈ ਨਹੀਂ, ਬੱਚੇ ਬੱਚੇ ਕਢਾਉਣ ਨੂੰ ਜਿਹੜਾ ਤੈਨੂੰ ਪਿਓਰ ਪੂਰ ਲੱਗਿਆ, ਜਿਹੜਾ ਮਰਜ਼ੀ ਚੱਕ ਕੇ ਲੈ ਜੀ, ਕੋਈ ਗੱਲ ਨਹੀਂ। ਕਿ ਮੇਰੇ ਹਾਲੇ ਕੰਮ ਨਹੀਂ ਕਿਸੇ ਵੀ, ਮੈਂ ਤਾਂ ਉਹਦੇ ਰੱਖੇ ਆ। ਪਤਾ ਨਹੀਂ ਭਾਜੀ ਕੀ ਚੀਜ਼ ਹੈ ਇਸ ਕਬੂਤਰ ਚ। ਇਹ ਸੱਦੇ ਮੈਂ ਦੇਖੀਏ ਅਗਲੇ ਸਾਲ ਕੀ ਕਰਦਾ। ਪਤਾ ਨਹੀਂ ਕਿਹੜੀ ਚੀਜ਼ ਆ, ਹੁਣ ਤੈਨੂੰ ਤਾਂ ਜ਼ਿਆਦਾ ਪਤਾ।
ਮੈਨੂੰ ਪਤਾ ਨਹੀਂ, ਤੁਹਾਨੂੰ ਘੱਟ ਵੱਧ ਮੈਂ ਦੇਖਿਆ।
ਕੁਛ ਕੁਛ ਇਹ ਚ ਹੈਗਾ ਕਬੂਤਰ ਚ।
ਸੈਣੀ ਸਾਹਿਬ ਨੂੰ ਪਤਾ ਹੋਊਗਾ।
ਵੀ ਜਿਹੜਾ ਦੂਜੀ ਉਡਾਈ ਭਾਵੇਂ ਦੂਜੀ ਤੀਜੀ ਉਡਾਈ ਸੱਤੇ ਬਾਈ,
ਦੇਖੋ ਖੰਭਾਂ ਦੀ ਕੁਆਲਿਟੀ।
ਮੈਂ ਹੈਰਾਨ ਰਹਿ ਗਿਆ। ਮੈਨੂੰ ਖੁਦ ਨੂੰ ਆ ਉਹ ਮੈਂ ਕਹਿੰਦਾ
ਉਹ ਹੋਰ ਚੀਜ਼, ਉਹ ਹੋਰ ਚੀਜ਼ ਆ।
ਨਹੀਂ ਹੋਏਗਾ ਉੱਦਾਂ ਦੇਖਣ ਨੂੰ ਵੀ।
ਅੱਛਾ, ਇਹ ਪਤਾ ਨਹੀਂ ਕਿਹਦਾ ਹੈ।
ਇਹਦਾ ਨਹੀਂ ਮੈਨੂੰ ਪਤਾ ਵੀ ਇਹ ਹੈਗਾ ਆਪਣੇ ਦਾ
ਹੈਗਾ ਇੱਥੋਂ ਕਬੂਤਰਾਂ ਦਾ ਜੀ।
ਦੇਖੋ ਸੈਣੀ ਸਾਹਿਬ, ਇੰਡੀਆ ਦੀ ਚੀਜ਼ ਫਿਰ
ਕਿਸੇ ਦਾ ਜੋੜੇ ਦਾ,
ਦੇਖੋ ਅੱਖਾਂ ਬਾਈ ਇਹਦੀਆਂ ਵੀ ਬਹੁਤ ਵਧੀਆ, ਲਾਜਵਾਬ, ਸੋਹਣੇ ਪਰਿੰਦੇ ਆ ਬਾਈ।
ਹੈ ਨਾ। ਪੂਰੀ ਪੂਰੀ ਚੁੰਝ ਤੇ ਸੇਮ ਪੰਜੇ।
ਇਹ ਕੋਈ ਮੋਜਿਆਂ ਨਾਲ ਲੱਗਦਾ ਕਿਤੇ।
ਹਾਂ,
ਪਤਾ ਨਹੀਂ ਯਾਰ ਕਿਹਦਾ ਆ, ਰੱਬ ਜਾਣੇ, ਮੌਜੇ ਮੌਜੇ ਮਾਰਦੇ ਆ।
ਇਹ ਆ ਕੁਆਲਿਟੀ ਇੰਡੀਆ ਵਾਲੇ ਕਬੂਤਰਾਂ ਦੀ।
ਇਹ ਸਿੰਘ ਵਾਲੇ ਕਬੂਤਰ ਦਾ ਵੀ ਹੈ ਨਹੀਂ, ਮੈਨੂੰ ਪਤਾ ਨਹੀਂ ਵੀ ਇਹਦਾ ਕਿਹਦਾ ਆ ਇਹ, ਪਰ ਜਿਹਦਾ ਵੀ ਹੈਗਾ ਨਾ, ਹੈਗਾ ਸਾਲਾ ਲਾਜਵਾਬ ਆ। ਆਹ ਉਹ ਜਿਹੜਾ ਆਪਾਂ ਜਿਹਨੂੰ ਕਬੂਤਰੀ ਕਹਿੰਦੇ ਰਹੇ ਆਪਾਂ, ਜਦੋਂ ਬਾਜੀ ਉਡਾਇਆ ਜਿਹੜਾ ਹੋਰ ਹੀ ਹੋ ਗਿਆ ਰਾਤ ਨੂੰ।
ਹੂੰ।
ਤੇ ਤੂੰ ਵੀ ਪੱਕੀ ਕਹਿੰਦਾ ਸੀ ਛੋਟੀ ਆ ਇਹ ਕਬੂਤਰੀ ਆ, ਮੈਂ ਵੀ ਇਹੀ ਸੋਚਦਾ ਸੀ।
ਅੱਛਾ, ਨਿਕਲਿਆ ਕਬੂਤਰ।
ਇਹ ਰਾਤ ਨੂੰ ਬੈਠਾ ਹੀ ਨਹੀਂ ਹਰੀਪਾ, ਇਹ ਉੱਡਦਾ ਹੀ ਰਹਿ ਗਿਆ 11 ਵਜੇ ਤੱਕ ਰਾਤ ਨੂੰ।
ਹਾਂ,
ਇਹ 16 ਘੰਟੇ ਮਾਰ ਕੇ ਉੱਡਦਾ ਹੀ ਰਹਿ ਗਿਆ।
ਦੇਖੋ ਸੈਣੀ ਸਾਹਿਬ, ਹੈ ਪਰਾਂ ਦੀ ਕੁਆਲਿਟੀ।
ਪੂਰੇ ਵਧੀਆ ਜੀ, ਇੱਕ ਤੋਂ ਇੱਕ ਪਰਿੰਦਾ।
ਇੱਕ ਆਹ 16 ਘੰਟੇ ਉੜਿਆ, ਇੱਕ ਆਹ ਨਾਲੇ ਦੇ 16 ਘੰਟੇ ਉੜਿਆ।
ਬੜਾ ਡਬਲ ਆ ਸਾਈਜ਼,
ਇਹ ਭਾਜੀ ਨਹੀਂ ਬੱਚੇ ਉੱਚੇ ਜਾਣ ਦਿੰਦਾ। ਇਹ ਤੇ ਉਹ ਜਿਹੜੀ ਲਾਲ ਸਰੀ ਕਬੂਤਰੀ ਤੁਹਾਨੂੰ ਦਿਖਾ ਲਈ ਆ, ਇਹ ਦੋਨੇ ਹੀ ਸੀਗੇ ਲਾਏ ਦੋਨੇ, ਤੇ ਇਹਨਾਂ ਦੇ ਬੱਚੇ ਇੰਨਾ ਨੀਵੇਂ ਰੱਖੇ ਨਾ ਦੋਨਾਂ ਨੇ। ਤੇ ਭਾਈ ਇਹ ਲਿਜਾ ਕੇ ਪਾਈ ਬੱਚੇ ਅਗਲੇ ਸਾਲ।
ਕਿਹੜੇ?
ਇਹ ਕਬੂਤਰ ਲਾਇਆ ਸੀ,
ਹਾਂ।
ਉਹ ਜਿਹੜੀ ਲਾਲ ਸਰੀ ਜਿਹੀ ਕਬੂਤਰੀ ਸੀ ਮਨਜਿੰਦਰ ਦੇ ਘਰੋਂ ਆਈ ਉਹ ਕਿੱਥੇ ਗਈ ਲਾਹ ਵਾਲੀ।
ਬੜਾ ਸੋਹਣਾ ਸਾਈਜ਼।
ਇਹ ਕਬੂਤਰ ਕਿਹੜਾ ਹੈ? ਅੱਛਾ, ਉਹ ਹੀ ਹੈਗਾ।
ਇਹ ਰਾਤ ਨੂੰ ਉੱਡਦਾ ਹੀ ਰਹਿ ਗਿਆ ਸੀ ਰਾਤ ਨੂੰ ਪਿਛਲੇ ਸਾਲ। ਉਹ ਫਿਰ ਮੇਰੇ ਕਬੂਤਰ ਸਾਈਜ਼ ਤਾਂ ਬੜੇ ਹੋ ਜਾਂਦੇ ਹਰੀ, ਬਹੁਤ ਕੁਝ ਖਾਂਦੇ ਨਾਲੇ, ਇਹ ਜੋ ਚਾਰੀ ਦਾ ਜਾਣਾ ਸਭ ਕੁਝ।
ਸਾਈਜ਼ ਬੜਾ ਡਬਲ ਆ ਕਬੂਤਰ ਦਾ। ਆਹ ਸਾਈਜ਼ ਚੰਗਾ।
ਉਹਨਾਂ ਨੂੰ ਘਟਾਉਣਾ ਜਦੋਂ ਮੈਂ ਆਪੇ ਘਟਾਣੇ ਅਗਲੇ ਸਾਲ।
ਘੱਟ ਤਾਂ ਜਦੋਂ ਉੱਡਦੇ ਆ, ਫਿਰ ਪ੍ਰੈਕਟਿਸ ਹੁੰਦੀ ਆਪੇ, ਫਿਰ ਉਹਦਾ ਆਪੇ ਚਰਬੀ ਘੱਟ ਜਾਂਦੀ ਆ।
ਇਹ ਬੱਚੇ ਨਹੀਂ ਉੱਚੇ ਜਾਣ ਦਿੰਦਾ, ਪਤਾ ਨਹੀਂ ਸੱਤੇ ਕੀ ਹੈ
ਇਹ ਉੱਪਰ ਅਸਮਾਨ 'ਚ ਵੀ ਜਿਹੜੇ ਦੋ ਉੜਦੇ ਛੱਡੇ ਨੇ, ਉੜਦੇ ਪਏ ਆ ਜੀ।
ਹੈ ਕਿਹੜੇ ਕਬੂਤਰਾਂ ਦਾ ਇਹ?
ਇਹ।
ਇੱਕ ਇਹ ਹੈ, ਇੱਕ ਹੋਰ ਆ, ਤੁਹਾਨੂੰ ਦਿਖਾਉਂਦੇ ਆ।
ਕਾਲੀ ਝਾਂਜਰ ਵਾਲੇ ਦਾ ਮਨਜਿੰਦਰ ਦਾ
ਮਨਿੰਦਰ ਵਾਲੇ ਦਾ।
ਅੱਛਾ, ਉਹਦਾ ਇਹ
ਉਹਦਾ ਪੱਠਾ ਹੈ ਕਾਲੀ ਝਾਂਜਰ ਵਾਲੇ ਦਾ ਹੋਣਾ।
ਉਹ ਫੜਿਓ, ਕਿੱਥੇ ਕਬੂਤਰ?
ਇਹਨੂੰ ਵੀ ਮੈਂ ਜੋੜੇ 'ਚ ਪਾਉਣਾ ਹੀ ਪਾਉਣਾ ਆ। ਇਹ ਮਨਜਿੰਦਰ ਭਾ ਦੇ ਘਰੋਂ ਆਇਆ।
ਇਹ ਖੱਟੀਆਂ ਅੱਖਾਂ ਵਾਲਾ।
ਅੱਖਾਂ ਅੱਖਾਂ ਦਾ ਤੂੰ ਦੇਖ ਲਾ, ਮੈਂ ਤਾਂ
ਪੀਲੀਆਂ ਅੱਖਾਂ, ਸਰੋਂ ਫੁੱਲਾ।
ਪੀਲੀਆਂ ਅੱਖਾਂ।
ਘਰੇ ਉਹਦੇ ਘਰੋਂ ਆਇਆ। ਇਹ ਉਹਦਾ ਚੰਗਾ ਜੋੜੇ ਬੱਚੇ ਉਡਾਉਂਦਾ ਕਾਲ ਅੱਖਾਂ। ਇਹ ਉਹ ਉਹਦੀ ਪੱਠੀ ਆ ਬਾਈ ਜਿਹੜੀ ਮੂਹਰੇ ਖੜੀ। ਇਹ ਕਾਲੀ ਤੇ ਲਾਲ ਕਿੰਗਰੇ ਝਾਂਜਰ ਇਹਦੀ ਪੱਠੀ ਆ।
ਆ ਲਓ ਜੀ, ਕਰੋ ਸ਼ੌਂਕ। ਆਹ ਮੂਹਰੇ ਖੜੀ ਜਿਹੜੀ ਮੋਜੀ ਜੀ, ਇਹਦੀ ਪੱਠੀ ਆ।
ਆਹ ਆਹ ਇਹਦੀ ਪੱਠੀ ਆ। ਇਹ ਲੋੜੀ ਜਾਂਦੀ ਆ।
ਐ ਇਹ ਲੱਗੀ।
ਮੈਂ ਤਾਂ ਪਹਿਲੀ ਵਾਰ ਆਇਆ ਕਈ ਦਿਨਾਂ ਬਾਅਦ।
ਇਹ ਚੰਗੀ ਵਾਈਬ੍ਰੇਸ਼ਨ ਹੈ ਇਹਦੀ।
ਲੱਗੀ ਆ ਇੱਕ ਦਾ ਥੋੜਾ ਦੂਜਾ
ਇੱਕ ਆ, ਇਹ ਦੂਜਾ ਨਹੀਂ ਦਿਖਣ ਦਿਆ, ਕਿੱਥੇ ਗਿਆ?
ਆ ਜਾਊ ਦੂਜਾ ਵੀ ਤੇ ਘੁੰਮਣ ਘੁੰਮ ਕੇ ਕਿਤੇ।
ਲੱਭਾ ਹੋਣਾ ਆਸੇ ਪਾਸੇ।
ਆਹੋ ਆਇਆ ਜਾਣੇ ਵਾਲੇ ਨੀ ਦੋਨੇ ਹੈਗੇ ਹੈਗੇ ਘਰੇ ਹੋਣੇ ਵਾਲੇ।
ਇੱਕ ਆਹ ਫਿਰਦਾ ਪਿੱਛੇ, ਆ ਦੇਖ ਇੱਧਰ ਆਉਂਦਾ ਉਹੀ ਆ।
ਇਹ ਤਾਂ ਉਹੀ ਆ, ਉਹੀ ਆ, ਉਹੀ ਘੁੰਮ ਘੁੰਮ ਕੇ ਆਉਂਦੇ ਆ।
ਆ ਜਾਊ ਦੂਜਾ ਵੀ।
ਆਹ ਉੜਦਾ ਬਾਈ, ਤੁਹਾਨੂੰ ਦਿਖਾਉਂਦੇ ਆ, ਅਸਮਾਨ ਦੇ ਵਿੱਚ ਉੜਦਾ ਪਿਆ, ਆ ਹੀ ਜਾਂਦਾ।
ਇਹ ਤੇਰੀ ਝਾਂਜਰ ਵਾਲਾ? ਹਾਂ, ਇਹ ਆ ਮਨਜਿੰਦਰ ਦੇ ਘਰ।
ਹੈਂ?
ਦੋ ਛੱਡੇ ਸੀ, ਇੱਕ ਲੱਭਦਾ ਆ।
ਇਹ ਆ ਮਨਜਿੰਦਰ ਦੇ ਘਰ ਦਾ ਇਹ ਵੀ।
ਆਹ ਲਓ, ਇੱਕ ਆ ਆ ਗਿਆ ਕਿਸੇ ਦਾ ਗੋਲਿਆਂ ਜਿਹਾਂ ਵਾਲਾ।
ਅੱਛਾ, ਲਾਲ ਜਿਹਦਾ ਕਾਣੀ ਜਿਹਦਾ ਬੱਚਾ।
ਹੂੰ, ਤਾਂ ਹੀ ਗੂੜਾ ਹੋ ਗਿਆ ਬੱਚਾ ਨਾ।
ਹਾਂ।
ਹਾਂ, ਉਹਦਾ ਪੀ ਆ।
ਆਹ ਕ੍ਰੈਸ਼ੂ ਦੇਖੋ, ਬੜਾ ਵਧੀਆ ਇਹ ਵੀ।
ਉਹਦੇ ਨਾਲ ਦਾ ਹੀ ਲੱਗਦਾ ਇੱਕ ਉਹ ਫਿਰਦਾ ਉੱਪਰ, ਹੈਨਾ?
ਉਹ ਇੰਡੀਆ ਵਾਲਾ ਇਹ ਨਾ
ਇੰਡੀਆ
ਉਹ ਇੰਡੀਆ ਦੇ ਆ
ਉਹ ਇੰਡੀਆ ਵਾਲਾ।
ਦੋਨੇ ਇੱਕ ਨਾਲ ਦੇ ਹੀ ਆ ਉਹ।
ਲੱਗਦਾ, ਸਾਡੇ ਤਿੰਨ ਇੱਕੋ ਜਿਹੇ ਆ।
ਨਹੀਂ ਕੰਮ ਪਹਿਲਾਂ ਪੇ ਪਤਾ ਲੱਗਦਾ।
ਆ ਉਦਾਂ ਦੀ ਆ ਸ਼ਕਲ।
ਹਾਂ, ਪਰ ਹੈਗੇ ਨਹੀਂ ਹੈਗੇ। ਮੈਨੂੰ ਵੀ ਸ਼ੱਕ ਪੈਂਦੀ ਰਹਿੰਦੀ ਹੈ ਭੈਣ ਦੇ ਆ ਕਿਤੇ ਤੇ ਕਿੱਦਾਂ ਇਦਾਂ ਹੋ ਸਕਦਾ।
ਹੂੰ।
ਤੈਨੂੰ ਕਾਲਾ ਅੱਖਾਂ ਬੱਗਾ ਵੀ ਦਿਖਾਣਾ ਉਹਦੇ ਵਾਲਾ ਕਿੱਥੇ ਪਾਉਣਾ।
ਡੱਬੇ, ਲਾਲ ਡੱਬੇ ਬਈਏ, ਬਹੁਤ ਹੀ ਸੋਹਣੇ ਸੋਹਣੇ ਸ਼ਾਨਦਾਰ ਕਬੂਤਰ ਨੇ।
ਇੰਡੀਆ ਵਾਲਾ।
ਉਹ ਵੀ ਇੰਡੀਆ ਵਾਲੀ ਆ,
ਹਾਂ, ਦੋਨੋਂ ਹੀ ਚੰਗੇ।
ਇਹਦਾ ਦੋਨੇ ਝਾਂਜਰਾਂ ਲਾਈ ਫਿਰਦਾ ਭੈਣ ਦਾ ਯਾਰ।
ਤੇ ਉਹ ਅੱਛਾ ਸ਼ਾਕ।
ਇਹ ਉਹਦੇ ਨਾਲ ਸ਼ਾਕ।
ਆ ਵੀ ਦਰਖਤ ਤੇ ਬਹਿੰਦਾ ਸੀ ਆ ਮਨਜਿੰਦਰ ਵਾਲਾ ਆਹ।
ਆਹ ਤਾਂ ਹੀ ਦਿੱਤਾ।
ਨਹੀਂ, ਮੇਰੇ ਕੋਲ ਵੀ ਰਵਾ ਵਧੀਆ, ਇਹੋ ਜਿਹੀ ਗੱਲ ਨਹੀਂ ਹੈਗੀ।
ਵੇ ਵਧੀਆ ਕਬੂਤਰ, ਜਿੱਦਾਂ ਵੀ ਮਰਜ਼ੀ ਹੈ।
ਰਵਾ ਬਹੁਤ ਵਧੀਆ ਉਹਦੇ ਕੋਲ।
ਮੇਰੇ ਤਾਂ ਅੱਧਾ ਉਹਦੇ ਵਾਲੇ ਬਣੇ ਆ, ਅੱਧੇ ਉਹਦੇ ਵੀ ਕਬੂਤਰ ਬਣੇ ਅੱਧੇ।
ਕੇਅਰ ਨਹੀਂ ਹੈਗੀ ਉਹਦੇ ਕੋਲ, ਬਸ ਗੱਲ ਗੱਲ ਕੇਅਰ ਨਹੀਂ ਹੈਗੀ ਉਹਦੀ। ਕੇਅਰ ਕਰਕੇ ਤੁਹਾਡਾ ਫਾਇਦਾ ਹੋ ਗਿਆ, ਸਹੀ ਹੈ, ਤੁਹਾਡੇ ਕਬੂਤਰ ਬਣ ਗਏ ਆ।
ਆ
ਹਾਂ, ਇਹ ਮੇਰੇ,
ਹਾਂ,
ਦੋਵੇਂ ਕਬੂਤਰ ਲਾਜਵਾਬ ਕਬੂਤਰ ਦੋਵੇਂ।
ਹਾਂ, ਮੈਨੂੰ ਵੀ ਸਮਝਦਾ ਵੀ ਮੈਂ ਤੁਹਾਡੇ ਤੇ ਇਹਨੂੰ ਵਧੀਆ ਸਮਝਦਾ ਆਪਣੇ ਆਪ ਨੂੰ।
ਦੋਵੇਂ ਲਾਜਵਾਬ। ਬਹੁਤ ਚੰਗੇ ਆ ਉਹ, ਇੰਡੀਆ ਵਾਲਿਆਂ ਨੂੰ ਚੰਗੇ ਆ।
ਆਹ ਆਹੋ, ਉਹਨਾਂ ਨਾਲ ਵੀ ਖਾ
ਉਹ ਇੰਡੀਆ ਨੇ।
ਉਹ ਵੀ ਇੰਡੀਆ, ਇਹ ਵੀ ਉੱਧਰ ਹੀ ਆਏ ਆ, ਇਹ ਅਗਾਂਹ ਆ ਕੇ ਨਿਕਲੇ ਆ ਉਹਨਾਂ ਦੇ।
ਆਹੋ ਗਾ, ਥੋੜਾ ਜਿਹਾ ਸੁਧਾਰ ਹੋ ਜਾਂਦਾ ਹੁਣ ਜਦੋਂ ਮੇਰੇ ਘਰ ਜਾਂਦਾ ਹੋ ਜਾਂਦਾ ਤਾਂ।
ਹਾਂ
ਠੀਕ ਆ, ਵੇ ਮੈਨੂੰ ਜਿਹੜਾ ਚੰਗਾ ਲੱਗਦਾ ਮੈਂ ਲੈ ਆਉਂਦਾ, ਇਦਾਂ ਹੀ ਗੱਲ ਆ।
ਹਾਂ, ਸੈੱਟ ਹੋ ਗਏ ਫਿਰ, ਸੈੱਟ ਹੋ ਜਾਂਦਾ, ਹੋਰ ਸੈੱਟ ਹੋ ਜਾਂਦਾ।
ਸੈੱਟ ਹੋ ਜਾਂਦੇ ਬੰਦਾ ਜਿਹੜਾ ਫਿਰ ਮਾੜਾ ਮੋਟਾ ਕਰ ਲੈਂਦਾ ਸੈੱਟ।
ਮੈਂ ਪੂੰਛ ਤਾਂ ਜਾਈਏ, ਉਹ ਵੀ ਦੇਖ ਕੇ ਧਰਦਾ ਪੂੰਛ ਸੁਰਖਾ, ਪਰ ਉਹ 'ਚ ਗੱਲਬਾਤ ਹੈਗੀ ਆ।
ਬਾਹਲੇ ਚੰਗੇ।
ਇਹ ਸਾਲਾ ਸਿਆਣਾ ਹੀ ਬੜਾ ਆ ਉਦਾਂ, ਜਿਹੜਾ ਉੱਡ ਜਾਂਦਾ ਹੈ, ਕਦੀ ਨਹੀਂ ਮੇਰੇ ਘਰ ਉੜਿਆ। ਇਹਨੇ ਇੱਥੇ ਜਾਣਾ, ਇਸ ਕੋਠੇ ਤੇ ਬਹਿਣਾ।
ਇਹਦਾ ਇੱਕ ਆਪਣਾ ਕੋਲ ਇੱਕ ਬੱਚਾ ਇਹਨਾਂ ਦਾ ਕਾਲ ਅੱਖੀ ਨਾਲ
ਆਹ ਮੈਨੂੰ ਲੱਗਦਾ ਹੈਗਾ ਤੁਹਾਡੇ ਕੋਲ, ਆਹ ਹੈਗੇ ਇਹਦੇ ਵਿੱਚ।
ਆ ਕਬੂਤਰੀ ਆ।
ਇੱਕ ਇਹ ਮਰ ਗਿਆ ਸੀ ਨਾ, ਤੋੜ ਦਿੱਤੇ ਸੀ ਮਾਰ
ਆ ਝਾਂਜਰ ਪਾ ਦੇ। ਹਾਂ।
ਝਾਂਜਰ ਉੱਪਰ ਫਿਰਦੀ ਪੱਟ ਤੇ ਉਹਦੇ
ਹਾਂ।
ਅੱਛਾ, ਤਾਂ ਹੀ ਕਰਕੇ ਮੈਂ ਗਿਆ ਸਾਲਾ, ਪਰ ਝਾਂਜਰ ਪਤਾ ਕਿੱਥੇ ਗਈ।
ਲਿਆਊਗੀ।
ਉਹ ਖੁੱਲੀ ਹੈ ਤਾਂ ਕਰਕੇ।
ਨਹੀਂ ਕੋਲ
ਅੱਛਾ, ਮੈਂ ਲਿਆ ਗਿਆ ਨਾ।
ਦੂਜੀ ਵੀ ਜਿਹੜੀ ਆ, ਦੋ ਪਾਈਆਂ, ਦੋ ਪਾਈਆਂ ਇਹਦੇ ਮੈਂ, ਇਹ ਤਾਂ ਮੈਂ ਸਪੈਸ਼ਲ ਦੋ ਪਾ ਕੇ ਰੱਖਿਆ ਆ।
ਇਹ ਦੂਜੀ ਹੈ।
ਸਹੀ ਗੱਲ ਆ, ਮੈਨੂੰ ਵੀ ਇਦਾਂ ਹੀ ਲੱਗਦਾ ਰਹਿੰਦਾ ਵੀ ਆਹ ਕਬੂਤਰ, ਮੈਂ ਕਹਿੰਦਾ ਹੁੰਦਾ ਵੀ ਮੇਰਾ ਬੈਸਟ ਆ।
ਦੋਵੇਂ ਲਾਜਵਾਬ ਕਬੂਤਰ ਆ। ਉਹ ਕਾਲੀ ਝਾਂਜਰਾਂ ਨੂੰ ਚੰਗੇ ਆ।
ਹਾਂ, ਉਹ ਵੀ ਪੁੱਠੇ ਬਹੁਤ ਉਡਾਉਂਦਾ ਕਾਲੇ ਝਾਂਜਰ ਤਾਂ ਅੱਛੇ।
ਆਉਂਦਾ ਪਰ ਉਹਨੂੰ ਵੀ ਚੰਗੇ ਕਬੂਤਰ ਨੇ।
ਆ ਕਬੂਤਰ ਬੜਾ ਖਰਾਬ, ਮੈਨੂੰ ਬੜਾ ਮਨ ਨੂੰ ਲੱਗਾ ਹੈ। ਉਹ ਪੱਠਾ ਵੀ ਜਿਹੜਾ ਭਾਜੀ ਦੇਖੋ, ਉਹ ਜਿਹੜਾ ਪੱਠਾ ਨਹੀਂ ਦਿੱਤਾ, ਉਹ ਜਿਹੜਾ ਪੈਰ ਟੁੱਟਾ ਆ, ਇਹਨਾਂ ਨੇ ਦੇਖਿਆ ਉਹ ਵੀ ਖਰਾਬ ਆ।
ਹਾਂ। ਕਬੂਤਰ ਵੀ 10 12 ਸਾਲ ਕਾ ਜਵਾਨ ਹੁੰਦੇ ਪੂਰੇ, ਫੇਰ
ਦੇਖੋ ਜੀ।
ਅੱਖ ਕਿੱਦਾਂ ਦੀ ਬਦਲੂਗਾ?
ਪੂਰਾ
ਅੱਖ ਅੱਖ ਬਦਲਦਾ ਪਿਆ।
ਹਾਂ, ਪੱਥਰ ਰੱਖੇ ਜੀ, ਪੱਥਰ ਰੱਖੀ ਜੀ ਕਰਦਾ ਪਿਆ ਇਹ।
ਹਾਂ, ਕਾਲੀ ਤੋਂ ਚਿੱਟੀ ਕਰੂਗਾ ਮੇਰੇ ਹਿਸਾਬ ਨਾਲ।
ਪੱਠਾ ਬਹੁਤ ਸੋਹਣਾ ਨਿਕਲਿਆ ਤੁਹਾਡਾ ਨਾ,
ਹਾਂ, ਪੱਥਰ ਜਿਹੀ ਵਾਲੀ ਕਰ ਦੇਣੀ ਇਹਨਾਂ ਨੇ।
ਹਾਂ।
ਮੈਂ ਵੀ ਤੁਹਾਡੇ ਪੱਠੇ ਪੁੱਠੇ ਇੰਡੀਆ ਤੋਂ ਆਏ ਆ, ਪਰ ਜਿਹੜੀਆਂ ਕੁਆਲਿਟੀ ਆ ਨਾ ਕਬੂਤਰਾਂ ਦੀ, ਉਹਨਾਂ ਦੀ ਹੈਗੀ ਨਹੀਂ।
ਹਾਂ, ਉਹ ਚੀਜ਼ ਵੱਖਰੀ ਆ। ਆ ਵੀ ਪੱਠਾ ਭਾਜੀ ਦੇਖ, ਇਹ ਇੱਥੇ ਦੇ ਮੁੰਡੇ ਨੂੰ ਤਾਂ ਭਾਈ ਬਹੁਤ ਪਸੰਦ ਸੀਗਾ, ਉਹ ਬਹਿਰੀ ਲੱਗੀ ਚੱਕ ਕੇ ਜਦੋਂ ਆਏ ਨਹੀਂ ਤੁਸੀਂ ਪਿਛਲੀ ਵਾਰੀ, ਇਹ ਕਾਲੇ ਸਿਰ ਵਾਲਾ ਤੇ ਮੁੰਡਾ ਕਹਿੰਦਾ ਇਹਦਾ ਬਹੁਤ ਫਰਕ ਬੰਦਾ ਵਧੀਆ।
ਹਾਂ ਹਾਂ,
ਇਹ ਉਹਦਾ, ਇਹ ਭਾਜੀ ਇਹ ਜੋੜੇ ਦੀ ਪ੍ਰੋਬਲਮ, ਇਹ ਉਹਦਾ ਹੀ ਆ ਦੇਖਾ ਨਾ ਆਪਣੇ ਪੇਜ ਤੇ ਹੀ ਗਿਆ।
ਕੀ
ਇਹ ਉਹਦਾ ਆ ਪੱਠਾ ਇਹਦਾ, ਆਹ ਦੋ ਔਰੰਜ ਜਿਹੜਾ ਰਾਤ ਨੂੰ ਓਵਰ ਹੋ ਗਿਆ ਸੀ ਰਾਤ ਨੂੰ।
ਅੱਛਾ।
ਇਹਦਾ।
ਠੀਕ ਹੈ ਠੀਕ ਹੈ, ਉਹਦੇ ਵਰਗਾ ਹੀ ਆ।
ਇਹਦਾ ਪੱਠਾ ਉਹਦੇ ਵਰਗਾ ਹੀ ਆ। ਉਹ ਪਹਿਲੇ ਉੱਚੇ ਉੱਡਦੇ ਸੀ ਬਹੁਤ।
ਹੂੰ।
ਮੈਂ ਇਹਨਾਂ ਨੂੰ ਛੱਡਣ ਲੱਗ ਪਿਆ, ਜਿਹੜੀ ਤੈਨੂੰ ਦੱਸਿਆ ਵੀ ਕਬੂਤਰੀ ਨੀਵੀਂ ਉੱਡਦੀ ਆ, ਇਹਨਾਂ ਨਾਲ ਬੜਾ ਸੋਹਣਾ ਸੈੱਟ ਹੋ ਗਿਆ, ਹੁਣ ਨਹੀਂ ਜਾਂਦਾ ਉੱਥੇ।
ਉਹ ਡਿੱਗ ਗਿਆ ਨਾ, ਤੈਅ ਜੀ ਬਣ ਗਈ ਆ। ਇੱਕੇ ਉੱਡਦਾ, ਦੂਜਾ ਪਤਾ ਨੀ ਕਿੱਧਰ ਗਿਆ।
ਇਹਦਾ ਪੱਲਾ ਉਹ ਕਬੂਤਰੀਆਂ ਵਾਲਾ, ਜਿਹੜੇ ਦੋ ਭੈਣਾਂ ਨੇ ਸਕੀਆਂ, ਪੱਲਾ ਉਹਨਾਂ ਵਾਲਾ ਉਹ ਇਹ 'ਚ ਹੈਗਾ ਉਹ ਬਲੱਡ।
ਆ ਜਾਣਾ ਮੁੜ ਕੇ। ਆਹੋ। ਆਹ ਨਹੀਂ, ਇਹਦੇ ਕੋਲ ਦੀ ਵੀ ਲੰਘਿਆ ਹੋਰ ਆਹ।
ਹੂੰ। ਹੂੰ। ਹੈ ਪੱਲੇ ਉਹਦੇ ਵਰਗੇ ਲੱਗੇ ਨੇ।
ਹਾਂ, ਉਹ ਕਬੂਤਰੀ ਇਹਦੀ ਮਾਂ ਇੰਡੀਆ ਦੀ ਆ ਤੇ ਇਹਦੀ ਜਿਹੜੀ ਮਾਂ ਆ ਉਹ ਭੈਣ ਚੋਦਾ ਤੂੰ ਕਿਹਦੇ ਨਾਲ ਹੋਇਆ?
ਹੂੰ।
ਇਹ ਵੀ ਐਟਮ ਆ
ਇਹ
ਉਹ ਸਿੰਘ ਉਹ ਪੱਲਾ।
ਆ ਸੇ
ਆ ਸਿੰਘ ਦੇ ਘਰੋਂ ਪੱਠਾ ਆ।
ਆ
ਇਹ ਨਾਲ ਦੂਜਾ ਕੋਰਸ ਨਾ ਖੜਾ।
ਉਹ ਕਬੂਤਰੀ ਗਵਾਚ ਕੇ ਨਿਕਲ ਗਏ ਇੱਥੇ ਕਿਤੇ ਡਿੱਪੇ ਸੀ, ਇੱਥੇ ਕਹਿੰਦੇ ਪਾਰਕ ਉਹ ਸਾਹਿਲ ਨੂੰ ਮੈਂ ਦੱਸਦਾ ਰਿਹਾ ਨਾਲ ਨਾਲ ਹੀ ਇੱਥੋਂ ਕਿਤੇ ਨੇ ਫੜ ਲਈ ਕੁੱਤੇ ਬਿੱਲੇ ਨੇ।
ਉਹ ਨਿਕਲ ਗਿਆ। ਆਹੋ, ਉਦੋਂ ਕਿਤੇ ਗਏ ਉਹ ਥੱਲੇ ਕੇ ਚੀਜ਼ ਨੇ ਚੱਕ ਚੁੱਕ ਲਈ ਉਹ।
ਉਹ ਚ ਹੈ ਨਹੀਂ ਸੀ ਹਿੰਮਤ ਹੈ ਨਹੀਂ ਸੀ ਆਉਣ ਦੀ ਮੁੜ ਕੇ।
ਹੂੰ।
ਆ ਵੀ ਚੰਗਾ।
ਇਹ ਵੀ ਲਾਉਣਾ ਇਹਦੀ ਜੋੜਿਆਂ 'ਚ।
ਬਹੁਤ ਸੋਹਣੇ ਸੋਹਣੇ ਜਾਨਵਰ ਆ।
ਪੂਰੀ ਝੁੰਝ ਆ ਹੈ, ਨੋਕ ਬਰਾਊਨ ਜੀ ਆ।
ਆਹ ਵਾਲਾ ਦੂਜੇ ਦਿਨ ਹਰੀਪਾ ਜਿਹੜਾ ਆਇਆ ਸੀ, ਤੈਨੂੰ ਦੱਸਿਆ ਸੀ, 2 ਦਿਨ ਕੱਟੇ ਚਲ ਗਿਆ ਸੀ, ਦੂਜੇ ਦਿਨ ਮੁੜਿਆ ਸੀ ਇੰਡੀਆ ਵਾਲਾ।
ਆਹਾਂ, ਇੰਡੀਆ ਵਾਲਾ ਵੀ।
ਇਹ ਇੰਡੀਆ ਦਾ, ਇਹ ਨਹੀਂ ਆਉਂਦਾ ਘਰੋਂ।
ਅੱਛਾ,
ਹਾਂ, ਇਹ ਦੂਜੇ ਦਿਨ ਮੁੜਿਆ ਸੀ, ਹਫ਼ਤੇ ਬਾਅਦ ਕੱਟਿਆ ਕੱਟਿਆ ਚਲ ਗਿਆ।
ਹੂੰ।
ਇਹਦੀ ਉਹ ਜਿਹੜੀ ਉਹ ਪੱਠੀ ਜਿਹੜੀ ਕਾਸਰੀ, ਉਹ ਇਹਦੀ ਪੱਠੀ ਆ।
ਬੜਾ ਸੋਹਣਾ ਇਹ ਵੀ। ਹਾਂ ਹਾਂ,
ਮੈਂ ਤੁਹਾਨੂੰ ਸੈਂਟਰ ਦਾ ਗਲਤ ਮਿਲਿਆ ਮੈਨੂੰ ਲੱਗਦਾ।
ਇਹਨੇ ਜਾਣ ਕੇ ਕੀਤਾ ਬੜਾ ਇੱਕ ਪਾਸੇ ਛੱਡ ਵੀ
ਆ ਮੈਂ ਤੇ ਜਾ ਕੇ ਕਰਦਾ।
ਨਹੀਂ ਜਾਣ ਕੇ। ਉਹ ਏਦਾਂ ਹੋਈ ਸੀ ਕਿ ਮੈਂ ਛੋਟਾ ਸੀ ਪਹਿਲੋਂ, ਫਿਰ ਮੈਂ ਇੱਧਰ ਥੋੜਾ ਵਧਾਤਾ ਕਿਉਂਕਿ ਇੱਧਰ ਮੈਂ ਕਬੂਤਰ ਬਾੜ ਦੇਣੇ ਆ।
ਹੂੰ। ਠੀਕ ਹੈ।
ਆਹ ਦੇਖੋ ਜੀ।
ਆਹ ਪੈਸਾ ਯਾਰ ਵੀ ਬਹੁਤ ਖਰਾਬ ਆ।
ਕਰੈਸ਼ੂ।
ਐਸ਼ੀ ਜੋੜਿਆ
ਆਹ ਇਹ ਜੋੜੇ ਚ ਪਾਇਆ ਬੜੇ ਸਿੰਘ ਵਾਲੀ ਕਬੂਤਰੀ ਦਾ ਪਾਇਆ।
ਆਇਆ।
ਇਹ ਕੱਟਿਆ ਕੱਟਿਆ 5-6 ਘੰਟੇ ਮਾਰ ਗਿਆ ਇੱਕ ਵਾਰੀ।
ਹੂੰ।
ਤਿੰਨ ਤਿੰਨ ਫਾਰਮ ਕੱਟੇ ਹੋਏ ਯਾਰ ਬਾ।
ਆਹ ਨਹੀਂ, ਉੱਦਾਂ ਦੇਖਣ ਨੂੰ ਚੰਗਾ ਕਬੂਤਰ।
ਇਹ 5 ਘੰਟੇ ਲਾ ਗਿਆ। ਇਹ ਗਵਾਚ ਗਿਆ ਸੀ, ਉਹ ਤਾਂ ਇੰਡੀਆ ਦਾ ਹੈ।
ਲਾਲ ਸਿਰਾ, ਕਾਲੀ ਪੂੰਛ ਆ ਪ੍ਰੋਪਰ।
ਇਹ ਪਾਇਆ ਜੋੜੇ ਜਾਂਦਾ।
ਇਹ ਹੈ ਕਿਹੜੇ ਕਬੂਤਰਾਂ ਚੋਂ?
ਇਹ ਇੰਡੀਆ ਦਾ ਨਹੀਂ ਕਹਿੰਦੇ।
ਨਿਹੰਗ ਦੇ ਕਹਿੰਦੇ।
ਅੱਛਾ, ਆਹ ਕਬੂਤਰ ਬਹੁਤ ਵਧੀਆ ਕਬੂਤਰ।
ਹਾਂ, ਇਹ ਇੰਡੀਆ ਦਾ ਆ।
ਇਹ ਜੋੜਿਆਂ ਵਾਲਾ ਕਬੂਤਰ ਸੀ।
ਹਾਂ, ਇਹ ਪਾਇਆ ਜੋੜੇ। ਇਹ ਵੀ ਪੱਕਾ ਹੀ ਜੋੜੇ 'ਚ ਰੱਖਦਾ। ਇਹ ਥੋੜੇ ਜਿਹੇ ਕਬੂਤਰ ਪੱਕੇ ਹੀ ਜੋੜੇ ਆ।
ਉਹ ਬੱਚੀ ਆ ਜਿਹੜੀ ਲਾਲ।
ਉਹ ਨਹੀਂ ਫਿਲਹਾਲ ਕੱਲ ਨੂੰ ਹੋ ਜਾਣਾ ਤਿਆਰ ਨਾ।
ਐ ਲਓ ਬਾਈ, ਜਿਹੜੇ ਉੜਦੇ ਪਏ ਆ, ਇੱਕ ਦੀਦਾ ਆ,
ਆਹੋ, ਬੜੇ ਹੋ ਗਏ ਟਾਇਰ ਥੋੜੇ ਬੜੇ।
ਠੀਕ ਆ, ਪਰ ਆਹ ਕਬੂਤਰ
ਇੱਕ ਦਾ ਮੈਨੂੰ ਲੱਗਦਾ ਕੰਮ ਹੋ ਗਿਆ, ਕਿਤੇ ਦਿਖਦਾ ਹੀ ਨਹੀਂ, ਬਹਿਰੀ ਬਹੁਤ ਪੈਂਦੀ ਆ ਨਾ ਇੱਥੇ, ਤੇ ਹਾਲੇ ਤੱਕ ਫਿਲਹਾਲ ਦਿਖਾਈ ਨਹੀਂ ਦੇ
ਇਹ ਇਹ ਸਹੀ ਲੱਗ ਗਿਆ।
ਇਹ ਅੱਗੇ ਹੋਈ ਜਾਂਦਾ ਸੂਤ ਕਦੇ।
ਰਿਹਾ। ਕਈ ਚਿਰਾਂ ਬਾਅਦ ਬਾਈ ਉਹਨਾਂ ਨੇ ਇਦਾਂ ਹੀ ਕੱਢ ਦਿੱਤੇ ਸੀਗੇ ਸੀ।
ਕਿਹਦਾ ਲੱਗ ਗਿਆ ਤੁੱਕਾ ਤੇਰੇ ਵਰਗੇ ਤਾਂ ਨਹੀਂ।
ਹਵਾ ਨੂੰ ਪੂਰੇ ਉੱਡਣਗੇ, ਹਵਾ ਨੂੰ ਕੱਟ,
ਹੈ ਪੂਰੇ ਵਧੀਆ ਰੌ ਕੋਲਾ ਹੁਣ ਇਹਦੇ।
ਹਵਾ ਕੱਟ ਕੱਟ ਕੇ ਜਾਣਗੇ,
ਤੈਨੂੰ ਮੈਂ ਪੱਠੇ ਦੱਸਦਾ ਇਹਦੇ ਕਿਹੜੇ ਆ।
ਹਵਾ ਪੂਰੀ ਕੱਟ ਕੱਟ ਕੇ ਆਉਣਗੇ। ਇਹ ਸਾਰ ਕਦੋਂ ਕੀਤਾ ਵਿੱਚਾ ਕਰੇ
ਆ ਉੱਜਾ ਦਾ ਪੂਰਾ ਉਹਦਾ
ਇਹ ਹੈਗਾ ਨਾ
ਬੜੇ ਬੱਚੇ
ਪੱਕਾ ਲੈਣਾ ਤਗੜੇ ਹਨ।
ਸਾਲੇ ਘਰੇ ਬੈਠਣਗੇ, ਜਾ ਕੇ ਤੇ ਬਾਹਰ ਬਹਿਣਗੇ ਵੀ ਬਾਅਦ ਚ।
ਬਾਅਦ ਸਿਆਣਾ
ਉੱਚੇ ਬਹੁਤ ਉਹਦਾ। ਵਧੀਆ ਮਜ਼ਬੂਤ ਚ ਬਣਾ ਜਾਂ ਪਰ ਇਹਨਾਂ ਨੂੰ ਛੋਟੀ ਪਾ ਕੇ ਕਢਾਉਣਾ।
ਫਲੈਕਸੀਬਲ ਥੱਲੇ ਪੂਰਾ ਨਾ।
ਆਹ ਦੇਖ ਭਾਜੀ, ਉਹਦੇ ਪੱਠੀ
ਕਿਹੜੇ ਕਬੂਤਰ?
ਜਿਹੜਾ ਤੂੰ ਕਹਿੰਦਾ ਵੀ ਬੱਚੇ ਹਵਾ ਕੱਟ ਕੱਟ ਕੇ ਉੱਡਣਗੇ, ਇਹ ਉਹਦੀ ਪੱਠੀ ਆ, ਬਹੁਤ ਉੜਦੀ।
ਹਾਂ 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 ਹਾਂ। ਅੱਛਾ, ਉਹਦੀ ਬੱਚੀ ਪਰ ਥੋੜੀ ਛੋਟੀ ਥੋੜੀ ਹੈ।
ਇਹਦੇ ਵਿੱਚ ਤੋਂ ਬੱਚੇ ਕਾਫੀ ਆ। ਛੋਟੇ ਤਾਂ ਵੀ ਜਾਣ ਕੇ ਬਣਾਏ ਆ, ਤੈਨੂੰ ਮੈਂ ਸਹੀ ਗੱਲ ਦੱਸਾਂ। ਇਹ ਜਿਹੜੇ ਪਹਿਲੇ ਬੱਚੇ ਕੱਢਦਾ ਬੜੇ, ਫਿਰ ਜਦੋਂ ਤੁਸੀਂ ਦੋ ਚਾਰ ਬੱਚੇ ਲੈਂਦੇ ਆ ਨਾ, ਫਿਰ ਉਸ ਤੋਂ ਬਾਅਦ ਸਾਈਜ਼ ਛੋਟਾ ਕਰ ਜਾਂਦਾ।
ਹੂੰ
ਪਰ ਉੱਡਦੇ ਬਹੁਤ ਵਧੀਆ, ਉਹ ਇਹਦੇ ਵੀ ਬਹੁਤ ਬੜੇ ਆ।
ਹੂੰ
ਉਹ ਕਬੂਤਰੀ ਇਹਦੀ ਸਗੀ ਭੈਣ ਆ, ਉਹ ਵਾਲੀ, ਉਹ ਵਾਲੀ ਹਰੀ ਪੀਲੀ ਝਾਂਜਰ ਵਾਲੀ ਇਹਦੀ ਸਕੀ ਭੈਣ ਆ।
ਹੂੰ।
ਪਰ ਇਹ ਸੱਤੇ ਬਾਅਦ ਜਦੋਂ ਤੁਸੀਂ ਕਬੂਤਰਾਂ ਦੇ ਬੱਚੇ ਕਢਾਈ ਜਾਂਦੇ ਨਾ ਗਾਹਾਂ ਗਾਹਾਂ, ਇਹ ਛੋਟੇ ਕਰੀ ਜਾਂਦੇ, ਚੋਗਾ ਨਹੀਂ ਦਿੰਦੇ ਉਹਨਾਂ।
ਉਹ ਛੋਟੇ ਕਰੀ ਜਾਂਦੇ। ਹੂੰ।
ਇਹ ਫਿਰ ਦੂਜੀ ਦੀ ਝੋਲ ਦੀ, ਪਰ ਮੈਂ ਬਣਾਉਣੇ ਚਾਹੁੰਦਾ ਸੀ ਛੋਟੇ, ਤੈਨੂੰ ਸੱਚੀ ਗੱਲ ਦੱਸਾਂ ਤੇ ਮੇਰੇ ਮਨ 'ਚ ਸੀਗਾ ਕਿ ਮੈਂ ਛੋਟੇ ਬਣਾਵਾਂ ਥੋੜ੍ਹੇ ਜਿਹੇ। ਇਹ ਜਿੰਨੇ ਤਿੰਨ ਚਾਰ ਬੱਚੇ ਹੈਗੇ ਮੇਰੇ ਤੋਂ ਪੀਲੀਆਂ ਝਾਂਜਰਾਂ ਵਾਲੇ।
ਬਾਈ ਟਾਈਮ ਕਿੰਨਾ ਹਾਂ ਹੋ ਗਿਆ? 9:30 ਹੋ ਗਿਆ, 5 ਵਜੇ। ਹਾਂ, ਉਹ ਗੱਲਾਂ ਨਹੀਂ ਮੁੜਿਆ ਨਹੀਂ ਇੱਥੇ। ਚੰਗਾ ਸਾਹਿਬ,
ਬਹਿ ਯਾਰ।